ਦੋਸਤੋ, ਅੰਮ੍ਰਿਤਸਰ ਦੇ ਮਕਬੂਲਪੁਰਾ ਰੋਡ ਦੇ ਉੱਤੇ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਪੁਲਿਸ ਵੱਲੋਂ ਇੱਕ ਐਨਕਾਊਂਟਰ ਕੀਤਾ ਗਿਆ। ਦੇਖ ਸਕਦੇ ਹੋ ਤਸਵੀਰਾਂ ਕਿ ਅੰਮ੍ਰਿਤਸਰ ਪੁਲਿਸ, ਦੱਸਿਆ ਜਾ ਰਿਹਾ ਕਿ ਬੀਤੇ ਅਹ, ਬੀਤੀ ਰਾਤ ਕਰੀਬ ਅਸੀਂ ਕਹਿ ਸਕਦੇ ਕਿ ਚਾਰ ਪੰਜ ਵਜੇ ਦੇ ਏੜ-ਗੇੜ, ਸ਼ਾਇਦ ਸਵੇਰੇ ਤੜਕੇ, ਉਹ ਅਸੀਂ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਹਾਸਲ ਕਰਾਂਗੇ, ਪਰ ਫਿਲਹਾਲ ਦੀ ਘੜੀ ਦੇਖ ਸਕਦੇ ਹੋ ਕਿ ਸਵੇਰੇ ਤੜਕੇ ਕਿਹਾ ਜਾ ਰਿਹਾ ਕਿ ਇੱਥੇ ਐਨਕਾਊਂਟਰ ਕੀਤਾ ਗਿਆ। ਤਾਂ ਦੱਸਿਆ ਜਾ ਰਿਹਾ ਕਿ ਅ, ਜਿਹਦਾ ਐਨਕਾਊਂਟਰ ਹੋਇਆ ਉਹ ਸਨੈਚਰ ਸੀ, ਨਾਲ ਚੋਰੀਆਂ ਕਰਦਾ ਸੀ। ਪਹਿਲਾਂ ਇੱਕ ਦੋ ਪਰਚੇ ਉਹਦੇ ਤੇ ਦਰਜ ਸਨ, ਤਾਂ ਉਹ ਪਰਚੇ ਜਦੋਂ ਦਰਜ ਹੋਏ ਆ, ਪੁੱਛਗਿੱਛ ਕੀਤੀ ਗਈ, ਤਾਂ ਪੁੱਛਗਿੱਛ ਕੀਤੀ ਤਾਂ ਉਹਦੇ ਵੱਲੋਂ ਦੱਸਿਆ ਗਿਆ ਕਿ ਇੱਥੇ ਮੈਂ ਕੁਝ ਸਮਾਨ ਲੁਕਾ ਕੇ ਰੱਖਿਆ ਹੈ। ਜਿੱਦਾਂ ਹੀ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਦਾ ਹੈ ਤਾਂ ਉਹਦੇ ਵੱਲੋਂ ਇੱਥੋਂ ਪਿਸਤੌਲ ਕੱਢੀ ਜਾਂਦੀ ਹੈ, ਜਿਸ ਤਰ੍ਹਾਂ ਦੀ ਜਾਣਕਾਰੀ ਸਾਨੂੰ ਮਿਲੀ ਆ। ਪਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਇੱਥੇ ਪਹੁੰਚਣਗੇ, ਅਸੀਂ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਪਰ ਫਿਲਹਾਲ ਦੇਖ ਸਕਦੇ ਹੋ ਕਿ ਉਹ ਉਸੇ ਵੇਲੇ ਦੱਸਿਆ ਜਾ ਰਿਹਾ ਕਿ ਪਿਸਤੌਲ ਕੱਢਦਾ ਹੈ ਤਾਂ ਗੋਲੀ ਚਲਾ ਦਿੰਦਾ। ਜਵਾਬੀ ਫਾਇਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੀਤੇ ਜਾਂਦੇ ਆ, ਜਿਹਦੇ ਵਿੱਚ ਉਹ ਜਿਹੜਾ ਸ਼ਖਸ ਹੈ ਉਹ ਜ਼ਖਮੀ ਹੋਇਆ, ਜਿਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪਰ ਉਸ ਤੋਂ ਪਹਿਲਾਂ ਜਿਹੜੇ ਦੇਖ ਸਕਦੇ ਹੋ ਕਿ ਲਗਾਤਾਰ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਵਾਸਤੇ ਪੰਜਾਬ ਪੁਲਿਸ ਜਾਂ ਫਿਰ ਪੰਜਾਬ ਸਰਕਾਰ ਵੱਲੋਂ ਹਰ ਅਸੰਭਵ ਪ੍ਰਯਾਸ ਕੀਤਾ ਜਾ ਰਿਹਾ ਤਾਂ ਜੋ ਪੰਜਾਬ ਦੇ ਵਿੱਚ ਨਸ਼ਾ ਖਤਮ ਕੀਤਾ ਜਾ ਸਕੇ। ਤਾਂ ਨਸ਼ਾ ਖਤਮ ਕਰਨ ਵਾਸਤੇ ਇਹ ਖਾਸ ਤਿਆਰੀ ਜਿਹੜੀ ਹੈ ਉਹ ਸਾਫ਼ ਤੁਸੀਂ ਦੇਖ ਸਕਦੇ ਹੋ। ਅੰਮ੍ਰਿਤਸਰ ਪੁਲਿਸ ਦੀ ਵੱਡੀ ਗਿਣਤੀ ਇੱਥੇ ਪਹੁੰਚੀ ਹੋਈ ਹੈ, ਅ, ਲਗਾਤਾਰ ਜਾਂਚ ਕੀਤੀ। ਇੱਧਰ ਪਾਸੇ ਪੁਲਿਸ ਦਿਖਾਓ ਕਿ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਉਹ ਇੱਥੇ ਜ਼ਰੂਰ ਪਹੁੰਚੇ ਹੋਏ ਨੇ, ਜਿਹੜੇ ਲਗਾਤਾਰ ਹੁਣ ਜਾਂਚ ਕਰਦੇ ਨਜ਼ਰ ਆ ਰਹੇ ਨੇ। ਤਾਂ ਹੋਰ ਜਾਣਕਾਰੀ ਵੀ ਅਸੀਂ ਜ਼ਰੂਰ ਹਾਸਲ ਕਰਾਂਗੇ। ਫਿਲਹਾਲ ਦੀ ਘੜੀ ਪੁਲਿਸ ਦੇ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ, ਜਿਹੜੇ ਜਾਂਚ ਅ, ਕਰਦੇ ਪਏ ਨੇ। ਕੁਝ ਦੇਰ ਤੱਕ ਅ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਇੱਥੇ ਪਹੁੰਚਣ ਵਾਲੇ ਨੇ। ਫਿਲਹਾਲ ਦੀ ਘੜੀ ਇਹ ਤਿਆਰੀਆਂ ਜਿਹੜੀਆਂ ਦੇਖ ਸਕਦੇ ਹੋ ਕਿ ਬੈਰੀਕੇਟਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਪੁਲਿਸ ਦੇ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ। ਤਾਂ ਜਾਣਕਾਰੀ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਿਰ ਇਹ ਜਿਹੜੀ ਪੂਰੀ ਅ, ਘਟਨਾ ਵਾਪਰੀ ਹੈ, ਇਹ ਘਟਨਾ ਕੀ ਹੈ, ਕਿਸ ਤਰੀਕੇ ਨਾਲ ਇਹ ਘਟਨਾ ਵਾਪਰੀ ਹੈ, ਕੀ ਵਾਕਿਆ ਹੀ ਉਹ ਚੋਰ ਸੀ, ਸਨੈਚਰ ਸੀ, ਕੀ ਵਾਕਿਆ ਹੀ ਉਹਦੀ ਅ, ਅ, ਨਿਸ਼ਾਨਦੇਹੀ ਦੇ ਉੱਤੇ ਇੱਥੇ ਪੁਲਿਸ ਪਹੁੰਚਦੀ ਹੈ ਤਾਂ ਇਹੋ ਹੀ ਗੱਲ ਹੋਈ ਹੈ ਜਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਕਿ ਉਹਦੇ ਵੱਲੋਂ ਗੋਲੀ ਚਲਾਈ ਗਈ, ਪਿਸਤੌਲ ਕੱਢੀ ਗਈ। ਤਾਂ ਅਸੀਂ ਸਾਰੀ ਜਾਣਕਾਰੀ ਹਾਸਲ ਜ਼ਰੂਰ ਕਰਾਂਗੇ, ਪਰ ਉਸ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਤੁਸੀਂ ਜ਼ਰੂਰ ਦੇਖ ਸਕਦੇ ਹੋ। ਗੁਰਪ੍ਰੀਤ ਸਿੰਘ ਭੁੱਲਰ ਇੱਥੇ ਕੁਝ ਦੇਰ ਤੱਕ ਪਹੁੰਚਣ ਵਾਲੇ ਨੇ, ਪੁਲਿਸ ਕਮਿਸ਼ਨਰ ਅੰਮ੍ਰਿਤਸਰ। ਤਾਂ ਉਸ ਤੋਂ ਪਹਿਲਾਂ ਬੈਰੀਕੇਟਿੰਗ ਕੀਤੀ ਜਾ ਰਹੀ ਹੈ। ਤਾਂ ਅ, ਬੀਤੀ ਅ, ਰਾਤ ਅਸੀਂ ਕਹਿ ਸਕਦੇ ਹਾਂ ਕਿ ਬੀਤੀ ਰਾਤ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਤੜਕੇ ਅ, ਸਵੇਰੇ ਕਰੀਬ ਚਾਰ ਕੁ ਵਜੇ ਦੇ ਏਰਗੜ ਦੱਸਿਆ ਜਾ ਰਿਹਾ ਹੈ ਮਾਮਲਾ। ਤਾਂ ਕੀ ਹੋਇਆ, ਕੀ ਕਿਸ ਤਰੀਕੇ ਨਾਲ ਹੋਇਆ, ਇਹ ਅਸੀਂ ਜ਼ਰੂਰ ਗੱਲਬਾਤ ਕਰਾਂਗੇ, ਪਰ ਫਿਲਹਾਲ ਦੀ ਘੜੀ ਹੈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਅੰਮ੍ਰਿਤਸਰ ਦੇ ਮਕਬੂਲਪੁਰਾ ਇਲਾਕੇ ਦੀਆਂ, ਜਿੱਥੇ ਐਨਕਾਊਂਟਰ ਕੀਤਾ ਗਿਆ ਹੈ ਅੰਮ੍ਰਿਤਸਰ ਪੁਲਿਸ ਵੱਲੋਂ। ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਪੁਲ ਦੇ ਉੱਪਰ ਦੀਆਂ ਤਸਵੀਰਾਂ ਨੇ, ਜਿੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ ਹੈ। ਜਾਂਚ ਦੇ ਵਿੱਚ ਸਾਹਮਣੇ ਕੀ ਹੁੰਦਾ ਦੇਖਣ ਵਾਲੀ ਗੱਲ ਹੋਏਗੀ, ਪਰ ਅਸੀਂ ਇਹ ਕਹਿ ਸਕਦੇ ਹਾਂ ਕਿ ਲਗਾਤਾਰ ਜਿਸ ਤਰੀਕੇ ਨਾਲ ਘਟਨਾਵਾਂ ਵੱਧਦੀਆਂ ਪਈਆਂ ਸੀ, ਉਹਨਾਂ ਨੂੰ ਰੋਕਣ ਵਾਸਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਖਾਸ ਉਪਰਾਲੇ ਜ਼ਰੂਰ ਕੀਤੇ ਜਾ ਰਹੇ ਨੇ ਤਾਂ ਜੋ ਆਮ ਸਿਟੀਜ਼ਨ ਜਿਹੜੇ ਨੇ ਉਹਨਾਂ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਆਏ ਦਿਨ ਹੀ ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ, ਗੋਲੀ ਚੱਲਣੀ ਇਹ ਆਮ ਹੋ ਚੁੱਕੀਆਂ ਸੀ। ਇਹਨਾਂ ਨੂੰ ਨੱਥ ਪਾਉਣ ਵਾਸਤੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਖਾਸ ਜਿਹੜੀ ਤਿਆਰੀ ਉਹ ਕੀਤੀ ਜਾ ਰਹੀ ਹੈ। ਇਹ ਅੰਮ੍ਰਿਤਸਰ ਪੁਲਿਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ, ਜਿੱਥੇ ਅੰਮ੍ਰਿਤਸਰ ਪੁਲਿਸ ਦੇ ਅਧਿਕਾਰੀ ਮੌਜੂਦ ਨੇ।
ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ਡ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਪਤਾ ਹੈ ਪਤਾ ਹੈ ਕਿ ਡਰੱਗਸ ਦੀ ਬਹੁਤ ਵੱਡੀ ਰਿਕਵਰੀ ਹੋਈ ਹੈ ਔਰ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਵੀ ਪਿਸਟਲਸ ਤੇ ਜਿਹੜੇ ਗੈਂਗਸਟਰਸ ਨੇ ਉਹਨਾਂ ਦੀ ਵੀ ਅਹ, ਕਾਫੀ ਅਸੀਂ ਗ੍ਰਿਫਤਾਰੀਆਂ ਹੋਈਆਂ ਨੇ ਔਰ ਸਨੈਚਿੰਗ ਦੇ ਕੇਸਸ ਨੂੰ ਅਸੀਂ ਬੜਾ ਸੀਰੀਅਸਲੀ ਲੈਂਦੇ ਹਾਂ, ਸਟਰੀਟ ਕ੍ਰਾਈਮ ਨੂੰ। ਉਹਦੇ 'ਚ ਪਿਛਲੇ ਦਿਨਾਂ 'ਚ ਇੱਕ ਅ, ਗ੍ਰੰਥੀ ਸਾਹਿਬ ਤੋਂ ਪਿਸਟਲ ਦੀ ਨੋਕ ਤੇ ਮੋਟਰਸਾਈਕਲ ਖੋਹਿਆ ਗਿਆ ਸੀ। ਉਸ ਤੋਂ ਬਾਅਦ ਇੱਕ ਜੇਈ ਤੋਂ ਮੋਟਰਸਾਈਕਲ ਐਕਟਿਵਾ ਜਿਹੜੀ ਸੀ ਉਹ ਖੋਹੀ ਗਈ ਸੀਗੀ। ਉਹਦੇ ਤੇ ਬੀ ਡਿਵੀਜ਼ਨ ਦੇ ਵਿੱਚ ਪਰਚੇ ਦੋਨੋਂ ਦਰਜ ਸੀਗੇ। ਉਹ 'ਚ ਬੜੀ ਵਧੀਆ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਦੋ ਮੁੱਖ ਆਰੋਪੀ ਗ੍ਰਿਫਤਾਰ ਕੀਤੇ, ਮਨਮੀਤ ਤੇ ਲਵ। ਇਹ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ ਆ। ਕੱਲ੍ਹ ਜਦੋਂ ਬੀ ਡਿਵੀਜ਼ਨ ਦੀ ਟੀਮ ਨੂੰ ਉਹਨੇ ਦੱਸਿਆ ਕਿ ਮੈਂ ਆਪਣਾ ਜਿਹੜਾ ਪਿਸਟਲ ਹੈ ਜਿਸ ਦੇ ਨੋਕ ਤੇ ਉਹ ਸਾਰੀਆਂ ਸਨੈਚਿੰਗ ਕਰਦਾ ਹੁੰਦਾ ਸੀ, ਤੋ ਉਹਦੇ ਤੋਂ ਰਿਕਵਰੀ ਕਰਾ ਕੇ ਅ, ਪ- ਇੱਕ ਬੱਤੀ ਬੋਰ ਦਾ ਪਿਸਟਲ ਸੀ, ਪੰਜ ਰਾਉਂਡਸ ਮਿਲੇ ਸੀਗੇ। ਜਦੋਂ ਵਾਪਸ ਆ ਰਹੇ ਸੀ ਗੱਡੀ ਦੇ ਵਿੱਚ ਉਹਨੇ ਕਿਹਾ ਮੇਰੀ ਤਬੀਅਤ ਥੋੜ੍ਹੀ ਖਰਾਬ ਹੈ, ਤਾਂ ਜਦੋਂ ਉਤਰਿਆ ਤਾਂ ਉਹਨੇ ਮੁਲਾਜ਼ਮ ਦਾ ਜਿਹੜਾ ਸਰਵਿਸ ਪਿਸਟਲ ਉਹ ਖੋਹ ਕੇ ਕੌਕ ਕਰ ਲਿਆ ਤੇ ਮੁਲਾਜ਼ਮ ਨੇ ਉਹਨੂੰ ਹੱਥ ਪਾ ਕੇ ਜੱਫਾ ਪਾ ਲਿਆ ਉਦੋਂ ਹੀ। ਉਸ ਗੁੱਥਮ ਗੁੱਥੀ ਦੇ ਵਿੱਚ ਜਿਹੜੀ ਗੋਲੀ ਚੱਲੀ ਆ, ਉਹਦੇ ਇੰਜਰਡ ਹੋਇਆ ਉਹਦੇ ਨਾਲ ਮਨ- ਮਨਮੀਤ ਜਿਹੜਾ ਹੈ, ਉਹਨੂੰ ਉਦੋਂ ਹੀ ਸਿਵਲ ਆਪਣੇ ਹਸਪੀਟਲ 'ਚ ਦਾਖਲ ਕਰਾ ਦਿੱਤਾ ਗਿਆ ਸੀ, ਜਿੱਥੇ ਉਹਦੀ ਹਾਲਤ ਠੀਕ ਹੈ।
ਤੇ ਇਹਦੇ ਚ ਜਿਹੜੀ ਅ, ਪੁਲਿਸ ਪਾਰਟੀ ਹੈ ਸਾਡੀ, ਏਐਸਆਈ ਹਰਨੇਕ ਸਿੰਘ ਦਾ ਪਿਸਟਲ ਖੋਇਆ ਸੀ, ਜਿਹੜਾ ਕਿ ਉਹਨਾਂ ਗੁੱਥਮ ਗੁੱਥੀ ਹੋਇਆ।
ਅੱਛਾ ਸਰ, ਇਹਦੇ ਅਹ, ਕਿੱਥੇ ਲੱਗੀ ਗੋਲੀ ਜਿਹੜਾ ਜ਼ਖਮੀ ਹੋਇਆ?
ਇਹਦੇ ਪੈਰ 'ਚ ਲੱਗੀ ਹੈ ਜੀ।
ਤਾਂ ਸਰ, ਇਹਦੇ ਕੋਲੋਂ ਕੁਝ ਬਰਾਮਦ ਹੋਇਆ ਜੀ ਮਨਮੀਤ ਕੀ ਕੁਝ ਬਰਾਮਦ ਹੋਇਆ?
ਹਾਂਜੀ। ਇਹ ਇਹਦੇ ਤੋਂ ਜੀ ਇੱਕ ਮੋਟਰਸਾਈਕਲ ਦੋ ਇਹਨਾਂ ਦੇ ਮਿਲੇ ਆ, ਜਿਹੜੇ ਇੱਕ ਗ੍ਰੰਥੀ ਸਾਹਿਬ ਸਿੰਘ ਦਾ ਸੀਗਾ, ਇੱਕ ਜੇਈ ਤੋਂ ਜਿਹੜਾ ਐਕਟਿਵਾ ਉਹ, ਪਲੱਸ ਕੱਲ ਬੱਤੀ ਬੋਰ ਦਾ ਪਿਸਟਲ ਤੇ ਪੰਜ ਰਾਉਂਡਸ ਲਾਈਵ ਮਿਲੇ ਇਹਨਾਂ ਦੇ।
ਇੱਥੇ ਸਰ
ਅ, ਮਨਮੀਤ ਦੇ ਖਿਲਾਫ ਪਹਿਲਾਂ ਦੋ ਐਫ ਆਈ ਆਰ ਨੇ ਜੀ, ਇੱਕ ਦੋ ਹਜ਼ਾਰ ਵੀਹ ਦੀ ਹੈ, ਉਹ ਵੀ ਸਨੈਚਿੰਗ ਦੀ ਹੈ ਬੀ ਡਿਵੀਜ਼ਨ ਦੀ, ਔਰ ਇੱਕ ਲੇਟੈਸਟ ਹੈਗੀ ਹੈ ਜਿਹੜੀ ਇਕਤਾਲੀ ਨੰਬਰ ਚਾਰ ਤਿੰਨ ਪੱਚੀ ਦੀ, ਜਿਸ 'ਚ ਅ, ਅ, ਜਿਹੜੇ ਦਰਬਾਰ ਸ਼੍ਰੀ ਦਰਬਾਰ ਸਾਹਿਬ ਦੇ ਅ, ਆਪਣੇ ਇੱਕ ਗ੍ਰੰਥੀ ਸਾਹਿਬ ਤੋਂ ਇਹਨਾਂ ਨੇ ਉਹ ਖੋਇਆ ਸੀਗਾ ਆਪਣੇ ਪਿਸਟਲ, ਸੌਰੀ, ਮੋਟਰਸਾਈਕਲ।
ਇੱਥੇ ਸਰ ਰਿਕਵਰੀ, ਕੋਈ ਰਿਕਵਰੀ ਕਰਨ ਆਏ ਸੀ ਤੇ ਕੀ ਰਿਕਵਰੀ ਦੱਸੀ ਸੀ ਇਹਨੇ ਵੀ ਕੀ ਹੈਗਾ ਇੱਥੇ?
ਇਹਦੇ ਇੱਥੇ ਅ, ਬੱਤੀ ਬੋਰ ਦਾ ਪਿਸਟਲ ਸੀ ਜੋ ਰਿਕਵਰ ਹੋ ਗਿਆ ਸੀ ਔਰ ਪੰਜ ਰਾਉਂਡਸ ਆਲਰੇਡੀ ਰਿਕਵਰ ਹੋ ਕੇ ਜਦੋਂ ਵਾਪਸ ਜਾ ਰਹੇ ਸੀ, ਇਹ ਥਾਣਾ ਮਕਬੂਲਪੁਰੇ ਦਾ ਏਰੀਆ, ਇੱਥੇ ਹੋਇਆ, ਬੀ
ਜੀ।
ਸਰ, ਇਹ
ਨਹੀਂ ਨਹੀਂ, ਜਿਹੜੀ
ਡਿਵੀਜ਼ਨ ਦੇ
ਉਹੀ ਪਿਸਟਲ ਆ ਜੀ
ਪਿਸਤੌਲ
ਅੰਡਰ ਨਹੀਂ।
ਜਿਹੜਾ ਸੀਸੀਟੀਵੀ ਦੇ ਵਿੱਚ ਦਿਖਾਈ ਦੇ ਰਿਹਾ ਜੀ?
ਜਿਹੜੀ ਖੋਈ ਹੈ,
ਹੈਂ?
ਜਿਹੜਾ ਸੀਸੀਟੀਵੀ ਦੇ ਵਿੱਚ ਪਿਸਟਲ ਦਿਖਾਈ ਦੇ ਰਿਹਾ, ਉਹੀ ਹੈ ਜੀ ਇਹ?
ਹਾਂ, ਉਹੀ ਮੈਂ ਤੁਹਾਨੂੰ ਕਹਿ ਰਿਹਾ ਵੀ ਇਹਦੇ ਜਿਹੜੀ ਪਿਸਟਲ ਦੀ ਨੋਕ ਤੇ ਜਿਹੜੇ ਕੰਮ ਕਰਦੇ ਸੀ, ਔਰ ਇਹ ਜਿਹੜੀਆਂ ਤੁਹਾਡੇ ਵੱਲੋਂ ਵੀ ਸਾਰਿਆਂ ਨੇ ਦੇਖੀਆਂ, ਬੜੀਆਂ ਵਾਇਰਲ ਵੀ ਹੋਈਆਂ ਸੀ ਸੋਸ਼ਲ ਮੀਡੀਆ ਤੇ, ਬਹੁਤ ਹੀ ਗੰਦੇ ਇਨਸੀਡੈਂਟ ਸੀ ਦੋਨੋਂ ਸਨੈਚਿੰਗ ਦੇ, ਜਿੰਨਾ ਕਿ ਦਹਿਸ਼ਤ ਪੈਂਦੀ ਸੀ।
ਪਿਸਟਲ ਜਿਹੜਾ ਬਰਾਮਦ ਹੋਇਆ, ਜਿਹੜਾ ਪਿਸਟਲ ਬਰਾਮਦ ਹੋਇਆ, ਕੀ ਉਹਨੇ ਉਹ ਹੀ ਖੋਇਆ ਸੀ ਜਾਂ ਪੁਲਿਸ ਮੁਲਾਜ਼ਮ ਦਾ ਖੋਇਆ?
ਨਹੀਂ, ਪੁਲਿਸ ਮੁਲਾਜ਼ਮ ਦਾ ਸਰਵਿਸ ਪਿਸਟਲ ਖੋਇਆ ਸੀ ਉਹ, ਅਹ, ਕਿਉਂਕਿ ਦੂਜਾ ਜਿਹੜਾ ਬਰਾਮਦ ਸੀ ਉਹ ਤਾਂ ਖਾਲੀ ਸੀ ਪਿਸਟਲ।
ਤਾਂ ਸਰ, ਪਤਾ
ਹੂੰ
ਕਿੰਨੇ ਸਰ, ਕਿਸ ਗਰੁੱਪ ਵਾਈਜ਼ ਕੰਮ ਕਰ ਰਹੇ ਸੀ ਸਰ?
ਲਗਾਇਆ ਜਾਏਗਾ ਕਿੱਥੋਂ ਲੈ ਕੇ ਆਇਆ ਜੀ ਇਹ ਵੈਪਨ ਜਿਹਦੇ ਨਾਲ ਵਾਰਦਾਤਾਂ ਕੀਤੀ ਗਈ?
ਉਹ ਸਾਰਾ ਹੁਣ ਇਹ ਤੇ ਕਾਰਵਾਈ ਕਰਾਂਗੇ ਜੀ ਉਹ।
ਗੋਲੀ ਇੱਕੋ ਹੀ ਚੱਲੀ ਹੈ ਸਰ?
ਹਾਂਜੀ।
ਕਿਹੜੇ ਗਰੁੱਪ ਨਾਲ ਸੀ, ਕਿਸੇ ਨਾਲ ਸੀ?
ਹਾਂਜੀ।
ਸਰ, ਕਿਸੇ ਗਰੁੱਪ ਨਾਲ ਕੰਮ?
ਇਹ ਗਰੁੱਪ ਨਹੀਂ, ਮਾੜੇ ਬੰਦੇ ਆ, ਪੁਰਾਣੇ ਕ੍ਰਿਮੀਨਲ ਜੇਲ੍ਹਾਂ 'ਚ ਰਹੇ ਆ ਤੇ ਮੁੜ ਕੇ ਆ ਕੇ ਇਹੀ ਕੰਮ ਕਰ ਰਹੇ ਆ।
ਸਰ, ਇਹ ਦੋ ਹੀ ਜਣੇ ਦਾ ਗਰੁੱਪ ਹੈ ਕਿ ਹੋਰ?
ਦੋ ਹੈ ਜੀ, ਹੋਰ ਵੀ ਇਹਦੇ 'ਚ ਇੱਕ ਬੰਦਾ ਵੈਸੇ ਹੋਰ ਆਇਡੈਂਟੀਫਾਈ ਹੋਇਆ, ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ। ਮੈਨੂੰ ਉਮੀਦ ਹੈ ਕਿ ਉਹ ਤੋਂ ਵੀ ਕਾਫੀ ਸਾਨੂੰ ਟੂ ਵੀਲਰ ਦੀ ਰਿਕਵਰੀ ਹੋਣ ਦੀ ਆਸ ਹੈ, ਜੋ ਇਹਨਾਂ ਦੀ ਪੁੱਛਗਿੱਛ ਹੈ।
ਸਰ, ਪਿਸਟਲ ਇਹਦੇ ਕੋਲ ਕਿੱਥੋਂ ਆਈ ਹੈ, ਕੀ ਹੈ?
ਉਹ ਉਹ ਸਾਰਾ ਵੈਰੀਫਾਈ ਕਰ ਰਹੇ ਨੇ।
ਕ੍ਰਿਮੀਨਲ ਬੈਕਗ੍ਰਾਉਂਡ ਕੀ ਇਹਨਾਂ ਦੀ?
ਦੋ ਮੁਕੱਦਮੇ ਦਰਜ ਹੈ ਜੀ ਪਹਿਲਾਂ ਵੀ। Thank you. ਇਹਦੇ ਚ ਮੇਨ ਗੱਲ ਇਹ ਹੈ ਕਿ ਬੀ ਡਿਵੀਜ਼ਨ ਦਾ ਏਰੀਆ ਨਹੀਂ, ਇਹ ਮਕਬੂਲਪੁਰੇ ਚ ਪਰਚਾ ਦਰਜ ਹੋਇਆ।
ਦੋ ਪਰਚੇ।
ਪਾਰਟੀ ਵੀ ਮਕਬੂਲਪੁਰੇ ਦੀ, ਆਪਣੇ ਬੀ ਡਿਵੀਜ਼ਨ ਦੀ ਸੀ।